Film Lahoriye ਜਿਹੜੀ O T T platform ਤੇ ਆ ਚੁੱਕੀ ਹੈ ਔਰ ਪਲੇ ਲਿਸਟਾਂ ਜਿਹੜੀਆਂ ਨੇ ਉਹ ਬਣ ਚੁੱਕੀਆਂ ਨੇ, ਕਿਉਂਕਿ ਪਹਿਲਾਂ ਅਪਡੇਟ ਸੀਗੀ ਕਿ ਕਿਹੜੀ ਕਿਹੜੀ ਫਿਲਮ ਜਿਹੜੀ ਹੈ ਉਹ ਰਿਲੀਜ਼ ਹੋਵੇਗੀ। ਉਸ ਤੋਂ ਬਾਅਦ ਫਿਰ ਇਹ ਲਿਸਟ ਬਹੁਤ ਲੰਬੀ ਪੰਜਾਬੀ ਫਿਲਮਾਂ ਦੀ, ਕਿਉਂਕਿ ਬਹੁਤ ਪੰਜਾਬੀ ਫਿਲਮਾਂ ਨੇ ਆਪਣੀਆਂ ਜਿਹੜੀ ਇੱਕ ਇੱਕ ਕਰਕੇ ਆਪਾਂ ਤੁਹਾਨੂੰ ਡੇਲੀ ਅਪਡੇਟ ਦਿੰਦੇ, ਲੇਕਿਨ ਹੁਣ ਪਲੇ ਲਿਸਟਾਂ ਦੀ ਫਾਰਮ ਦੇ ਵਿੱਚ ਜਿਹੜੀਆਂ ਫਿਲਮਾਂ ਨੇ ਉਹ ਸਾਹਮਣੇ ਆਈਆਂ ਨੇ। ਸੋ ਇਹ ਮੇਲਾ ਪਲੇ ਲਿਸਟ ਹੈ ਜਿਹਦੇ ਵਿੱਚ Lahoriye film ਜਿਹੜੀ ਹੈ ਤੁਸੀਂ ਦੇਖ ਸਕਦੇ ਹੋ ਆਪਣੇ ਘਰ, ਕਿਉਂਕਿ ਇਹ ਫਿਲਮ ਦੇ ਵਿੱਚ ਸਰਗੁਣ ਔਰ ਅਮਰਿੰਦਰ ਦੋਨੋਂ ਨਜ਼ਰ ਆਏ ਸੀ, ਯਾਨੀ ਕਿ Amrinder Gill, ਜਿਨ੍ਹਾਂ ਨੂੰ ਅਸੀਂ ਸਿਰਫ ਉਸ ਸਮੇਂ ਵੇਖਦੇ ਹਾਂ ਜਦੋਂ ਉਹਨਾਂ ਦੀ ਕੋਈ ਫਿਲਮ ਆਉਣ ਵਾਲੀ ਹੁੰਦੀ ਹੈ, ਔਰ ਕਦੇ ਵੀ ਉਹ ਆਪਣੀ ਫਿਲਮ ਨੂੰ ਲੈ ਕੇ ਪ੍ਰਮੋਸ਼ਨਸ ਦੇ ਵਿੱਚ ਇੰਟਰਵਿਊਜ਼ ਨਹੀਂ ਕਰਦੇ, ਕਿਉਂਕਿ ਉਹਨਾਂ ਨੂੰ ਲੋਕ ਇੰਨਾ ਪਸੰਦ ਕਰਦੇ ਨੇ, ਲੋਕ ਇੰਨਾ ਪਿਆਰ ਕਰਦੇ ਨੇ ਕਿ ਅਮਰਿੰਦਰ ਦੀ ਫਿਲਮ ਕਿਤੇ ਨਾ ਕਿਤੇ ਪਸੰਦ ਕੀਤੀ ਜਾਂਦੀ ਹੈ। ਸੋ ਰਿਦਮ ਬॉयਜ਼ ਦੇ ਵੱਲੋਂ ਇਹਨਾਂ ਦੀਆਂ ਫਿਲਮਾਂ ਜਿਹੜੀਆਂ ਨੇ ਪ੍ਰੋਡਿਊਸ ਕੀਤੀਆਂ ਜਾਂਦੀਆਂ ਨੇ, ਲੋਕਾਂ ਤੱਕ ਪਹੁੰਚਾਈਆਂ ਜਾਂਦੀਆਂ ਨੇ ਥੀਏਟਰਸ ਦੇ ਵਿੱਚ। ਤੇ Sargun Mehta ਦੀ ਗੱਲ ਕਰੀਏ ਤਾਂ ਸਰਗੁਣ ਨੇ ਪੰਜਾਬੀ ਇੰਡਸਟਰੀ 'ਚ ਵੀ ਬਹੁਤ ਕੰਮ ਕੀਤਾ, ਡੇਲੀ ਸੋਪਸ ਦੇ ਵਿੱਚ ਵੀ ਬਹੁਤ ਕੰਮ ਕੀਤਾ ਔਰ ਖੁਦ ਦੇ ਸ਼ੋਜ਼ ਜਿਹੜੇ ਨੇ ਉਹ ਵੀ ਕਲਰਸ ਤੇ ਬਹੁਤ ਜ਼ਿਆਦਾ ਚੱਲ ਰਹੇ ਨੇ। ਸੋ ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ ਕਿ ਬਿਜ਼ਨਸ ਵੂਮਨ ਹੈ Sargun Mehta, ਤੇ ਫਿਲਮਾਂ ਵੀ ਕਰ ਰਹੀ ਹੈ, ਉਧਰ ਹੋਰ ਵੀ ਬਹੁਤ ਸਾਰੇ ਆਰਟਿਸਟਾਂ ਨੂੰ ਵੀ ਲਾਂਚ ਕਰਦੀ ਹੈ, ਆਪ ਦਾ ਵੀ ਕੰਮ ਜਿਹੜਾ ਉਸਦਾ ਲੋਕ ਪਸੰਦ ਕਰਦੇ ਨੇ। ਸੋ Sargun Mehta ਤੇ Amrinder Gill ਦੀ ਫਿਲਮ ਜਿਹੜੀ Lahoriye ਤੁਸੀਂ ਦੇਖ ਸਕਦੇ ਹੋ, ਬੜੀ ਪਿਆਰੀ ਜੀ ਲਵ ਸਟੋਰੀ ਹੈ, ਪੇਂਡੂ ਕਲਚਰ ਵੀ ਦਿਖਾਇਆ ਗਿਆ ਫਿਲਮ ਦੇ ਵਿੱਚ ਔਰ Sargun Mehta ਨੇ ਵੀ ਉਦੋਂ ਪਹਿਲੀ ਵਾਰ ਜਿਹੜਾ ਆਪਣੀ ਇੰਡਸਟਰੀ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਐਕਸਪੀਰੀਅੰਸ ਕੀਤਾ ਸੀ, ਕਿਉਂਕਿ ਡੇਲੀ ਸੋਪਸ ਤੋਂ ਬਾਹਰ ਨਿਕਲ ਕੇ ਇੱਕਦਮ ਪੰਜਾਬੀਆਂ ਦੀਆਂ ਦੇਸੀ ਫਿਲਮਾਂ ਜਾਂ ਕਹਿ ਸਕਦੇ ਹਾਂ ਅਸੀਂ ਕਿ ਪੰਜਾਬੀ ਕਲਚਰ, ਪੰਜਾਬੀ ਟ੍ਰੈਡੀਸ਼ਨਸ ਦੇ ਵਿੱਚ ਕੰਮ ਕਰਨਾ ਉਹਦੇ ਲਈ ਇੱਕ ਅਲੱਗ ਐਕਸਪੀਰੀਅੰਸ ਸੀ। ਸੋ ਅਸੀਂ ਵੀ ਬਹੁਤ ਮਹਿਸੂਸ ਕੀਤਾ ਇਸ ਚੀਜ਼ ਨੂੰ ਕਿ ਵਾਕਿਆ ਸਰਗੁਣ ਨੇ ਬਹੁਤ ਵਧੀਆ ਹੰਢਾਇਆ ਆਪਣੇ ਕਿਰਦਾਰ ਨੂੰ। ਤੇ ਤੁਸੀਂ ਵੀ ਇਸ ਫਿਲਮ ਨੂੰ ਜਿਹੜਾ ਘਰੇ ਬੈਠ ਕੇ ਦੇਖ ਸਕਦੇ ਹੋ। ਦੋ ਘੰਟੇ ਕੁਝ ਮਿੰਟ ਦੀ ਫਿਲਮ ਹੈ। ਬਹੁਤ ਪਹਿਲਾਂ ਜਿਹੜੀ ਇਹ ਫਿਲਮ, ਦੋ ਚਾਰ ਸਾਲ ਪਹਿਲਾਂ ਜਿਹੜੀ ਇਹ ਫਿਲਮ ਆਈ ਸੀਗੀ ਅਤੇ ਫਿਲਮ ਨੂੰ ਪਸੰਦ ਬਹੁਤ ਕੀਤਾ ਗਿਆ ਸੀਗਾ, ਕਿਉਂਕਿ ਜਿੱਥੇ Amrinder Gill ਹੋਵੇ ਉੱਥੇ ਫਿਲਮ ਨਾ ਚੱਲੇ ਕਦੀ ਹੋ ਹੀ ਨਹੀਂ ਸਕਦਾ। ਸੋ ਇਹ ਜੋੜੀ ਨੂੰ ਤੁਸੀਂ ਕਿੰਨਾ ਕੁ ਪਸੰਦ ਕਰਦੇ ਹੋ ਸਾਨੂੰ ਜ਼ਰੂਰ ਦੱਸਣਾ ਕਮੈਂਟ ਬਾਕਸ ਦੇ ਵਿੱਚ। ਤੇ Lahoriye film ਜਿਹੜੀ ਤੁਸੀਂ ਉਸ ਨੂੰ ਦੇਖ ਸਕਦੇ ਹੋ O T T platform Chaupal ਤੇ, ਲੇਕਿਨ ਉਹਦੇ ਲਈ ਤੁਹਾਨੂੰ ਸਬਸਕ੍ਰਿਪਸ਼ਨ ਲੈਣੀ ਪਏਗੀ ਕਿ ਨਹੀਂ, ਇਹਦੇ ਲਈ ਤੁਹਾਨੂੰ ਸਾਡੇ ਨਾਲ ਜੁੜੇ ਰਹਿਣਾ ਪਏਗਾ, ਕਿਉਂਕਿ ਅਸੀਂ ਡੇਲੀ ਤੁਹਾਨੂੰ ਦੱਸਦੇ ਹਾਂ ਕਿ ਕਿਹੜੀ ਫਿਲਮ ਦੇਖਣ ਦੇ ਲਈ ਕਿਹੜੀ ਸਬਸਕ੍ਰਿਪਸ਼ਨ ਤੁਸੀਂ ਲੈਣੀ ਹੈ। ਫਿਲਮ Lahoriye ਜਿਹੜੀ O T T platform ਤੇ ਆ ਚੁੱਕੀ ਹੈ ਔਰ ਪਲੇ ਲਿਸਟਾਂ ਜਿਹੜੀਆਂ ਨੇ ਉਹ ਬਣ ਚੁੱਕੀਆਂ ਨੇ, ਕਿਉਂਕਿ ਪਹਿਲਾਂ ਅਪਡੇਟ ਸੀਗੀ ਕਿ ਕਿਹੜੀ ਕਿਹੜੀ ਫਿਲਮ ਜਿਹੜੀ ਹੈ ਉਹ ਰਿਲੀਜ਼ ਹੋਵੇਗੀ। ਉਸ ਤੋਂ ਬਾਅਦ ਫਿਰ ਇਹ ਲਿਸਟ ਬਹੁਤ ਲੰਬੀ ਪੰਜਾਬੀ ਫਿਲਮਾਂ ਦੀ, ਕਿਉਂਕਿ ਬਹੁਤ ਪੰਜਾਬੀ ਫਿਲਮਾਂ ਨੇ ਆਪਣੀਆਂ ਜਿਹੜੀ ਇੱਕ ਇੱਕ ਕਰਕੇ ਆਪਾਂ ਤੁਹਾਨੂੰ ਡੇਲੀ ਅਪਡੇਟ ਦਿੰਦੇ, ਲੇਕਿਨ ਹੁਣ ਪਲੇ ਲਿਸਟਾਂ ਦੀ ਫਾਰਮ ਦੇ ਵਿੱਚ ਜਿਹੜੀਆਂ ਫਿਲਮਾਂ ਨੇ ਉਹ ਸਾਹਮਣੇ ਆਈਆਂ ਨੇ। ਸੋ ਇਹ ਮੇਲਾ ਪਲੇ ਲਿਸਟ ਹੈ ਜਿਹਦੇ ਵਿੱਚ Lahoriye film ਜਿਹੜੀ ਹੈ ਤੁਸੀਂ ਦੇਖ ਸਕਦੇ ਹੋ ਆਪਣੇ ਘਰ, ਕਿਉਂਕਿ ਇਹ ਫਿਲਮ ਦੇ ਵਿੱਚ ਸਰਗੁਣ ਔਰ ਅਮਰਿੰਦਰ ਦੋਨੋਂ ਨਜ਼ਰ ਆਏ ਸੀ, ਯਾਨੀ ਕਿ Amrinder Gill, ਜਿਨ੍ਹਾਂ ਨੂੰ ਅਸੀਂ ਸਿਰਫ ਉਸ ਸਮੇਂ ਵੇਖਦੇ ਹਾਂ ਜਦੋਂ ਉਹਨਾਂ ਦੀ ਕੋਈ ਫਿਲਮ ਆਉਣ ਵਾਲੀ ਹੁੰਦੀ ਹੈ, ਔਰ ਕਦੇ ਵੀ ਉਹ ਆਪਣੀ ਫਿਲਮ ਨੂੰ ਲੈ ਕੇ ਪ੍ਰਮੋਸ਼ਨਸ ਦੇ ਵਿੱਚ ਇੰਟਰਵਿਊਜ਼ ਨਹੀਂ ਕਰਦੇ, ਕਿਉਂਕਿ ਉਹਨਾਂ ਨੂੰ ਲੋਕ ਇੰਨਾ ਪਸੰਦ ਕਰਦੇ ਨੇ, ਲੋਕ ਇੰਨਾ ਪਿਆਰ ਕਰਦੇ ਨੇ ਕਿ ਅਮਰਿੰਦਰ ਦੀ ਫਿਲਮ ਕਿਤੇ ਨਾ ਕਿਤੇ ਪਸੰਦ ਕੀਤੀ ਜਾਂਦੀ ਹੈ। ਸੋ ਰਿਦਮ ਬॉयਜ਼ ਦੇ ਵੱਲੋਂ ਇਹਨਾਂ ਦੀਆਂ ਫਿਲਮਾਂ ਜਿਹੜੀਆਂ ਨੇ ਪ੍ਰੋਡਿਊਸ ਕੀਤੀਆਂ ਜਾਂਦੀਆਂ ਨੇ, ਲੋਕਾਂ ਤੱਕ ਪਹੁੰਚਾਈਆਂ ਜਾਂਦੀਆਂ ਨੇ ਥੀਏਟਰਸ ਦੇ ਵਿੱਚ। ਤੇ Sargun Mehta ਦੀ ਗੱਲ ਕਰੀਏ ਤਾਂ ਸਰਗੁਣ ਨੇ ਪੰਜਾਬੀ ਇੰਡਸਟਰੀ 'ਚ ਵੀ ਬਹੁਤ ਕੰਮ ਕੀਤਾ, ਡੇਲੀ ਸੋਪਸ ਦੇ ਵਿੱਚ ਵੀ ਬਹੁਤ ਕੰਮ ਕੀਤਾ ਔਰ ਖੁਦ ਦੇ ਸ਼ੋਜ਼ ਜਿਹੜੇ ਨੇ ਉਹ ਵੀ ਕਲਰਸ ਤੇ ਬਹੁਤ ਜ਼ਿਆਦਾ ਚੱਲ ਰਹੇ ਨੇ। ਸੋ ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ ਕਿ ਬਿਜ਼ਨਸ ਵੂਮਨ ਹੈ Sargun Mehta ਤੇ ਫਿਲਮਾਂ ਵੀ ਕਰ ਰਹੀ ਹੈ, ਉਧਰ ਹੋਰ ਵੀ ਬਹੁਤ ਸਾਰੇ ਆਰਟਿਸਟਾਂ ਨੂੰ ਵੀ ਲਾਂਚ ਕਰਦੀ ਹੈ, ਆਪ ਦਾ ਵੀ ਕੰਮ ਜਿਹੜਾ ਉਸਦਾ ਲੋਕ ਪਸੰਦ ਕਰਦੇ ਨੇ। ਸੋ Sargun Mehta ਤੇ Amrinder Gill ਦੀ ਫਿਲਮ ਜਿਹੜੀ Lahoriye ਤੁਸੀਂ ਦੇਖ ਸਕਦੇ ਹੋ, ਬੜੀ ਪਿਆਰੀ ਜੀ ਲਵ ਸਟੋਰੀ ਹੈ, ਪੇਂਡੂ ਕਲਚਰ ਵੀ ਦਿਖਾਇਆ ਗਿਆ ਫਿਲਮ ਦੇ ਵਿੱਚ ਔਰ Sargun Mehta ਨੇ ਵੀ ਉਦੋਂ ਪਹਿਲੀ ਵਾਰ ਜਿਹੜਾ ਆਪਣੀ ਇੰਡਸਟਰੀ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਐਕਸਪੀਰੀਅੰਸ ਕੀਤਾ ਸੀ, ਕਿਉਂਕਿ ਡੇਲੀ ਸੋਪਸ ਤੋਂ ਬਾਹਰ ਨਿਕਲ ਕੇ ਇੱਕਦਮ ਪੰਜਾਬੀਆਂ ਦੀਆਂ ਦੇਸੀ ਫਿਲਮਾਂ ਜਾਂ ਕਹਿ ਸਕਦੇ ਹਾਂ ਅਸੀਂ ਕਿ ਪੰਜਾਬੀ ਕਲਚਰ, ਪੰਜਾਬੀ ਟ੍ਰੈਡੀਸ਼ਨਸ ਦੇ ਵਿੱਚ ਕੰਮ ਕਰਨਾ ਉਹਦੇ ਲਈ ਇੱਕ ਅਲੱਗ ਐਕਸਪੀਰੀਅੰਸ ਸੀ। ਸੋ ਅਸੀਂ ਵੀ ਬਹੁਤ ਮਹਿਸੂਸ ਕੀਤਾ ਇਸ ਚੀਜ਼ ਨੂੰ ਕਿ ਵਾਕਈ ਸਰਗੁਣ ਨੇ ਬਹੁਤ ਵਧੀਆ ਹੰਢਾਇਆ ਆਪਣੇ ਕਿਰਦਾਰ ਨੂੰ। ਤੇ ਤੁਸੀਂ ਵੀ ਇਸ ਫਿਲਮ ਨੂੰ ਜਿਹੜਾ ਘਰੇ ਬੈਠ ਕੇ ਦੇਖ ਸਕਦੇ ਹੋ। ਦੋ ਘੰਟੇ ਕੁਝ ਮਿੰਟ ਦੀ ਫਿਲਮ ਹੈ। ਬਹੁਤ ਪਹਿਲਾਂ ਜਿਹੜੀ ਇਹ ਫਿਲਮ, ਦੋ ਚਾਰ ਸਾਲ ਪਹਿਲਾਂ ਜਿਹੜੀ ਇਹ ਫਿਲਮ ਆਈ ਸੀਗੀ ਤੇ ਫਿਲਮ ਨੂੰ ਪਸੰਦ ਬਹੁਤ ਕੀਤਾ ਗਿਆ ਸੀਗਾ, ਕਿਉਂਕਿ ਜਿੱਥੇ Amrinder Gill ਹੋਵੇ ਉੱਥੇ ਫਿਲਮ ਨਾ ਚੱਲੇ ਕਦੀ ਹੋ ਹੀ ਨਹੀਂ ਸਕਦਾ। ਸੋ ਇਹ ਜੋੜੀ ਨੂੰ ਤੁਸੀਂ ਕਿੰਨਾ ਕੁ ਪਸੰਦ ਕਰਦੇ ਹੋ ਸਾਨੂੰ ਜ਼ਰੂਰ ਦੱਸਣਾ ਕਮੈਂਟ ਬਾਕਸ ਦੇ ਵਿੱਚ। ਤੇ Lahoriye film ਜਿਹੜੀ ਤੁਸੀਂ ਉਸ ਨੂੰ ਦੇਖ ਸਕਦੇ ਹੋ O T T platform Chaupal ਤੇ, ਲੇਕਿਨ ਉਹਦੇ ਲਈ ਤੁਹਾਨੂੰ ਸਬਸਕ੍ਰਿਪਸ਼ਨ ਲੈਣੀ ਪਏਗੀ ਕਿ ਨਹੀਂ, ਇਹਦੇ ਲਈ ਤੁਹਾਨੂੰ ਸਾਡੇ ਨਾਲ ਜੁੜੇ ਰਹਿਣਾ ਪਏਗਾ, ਕਿਉਂਕਿ ਅਸੀਂ ਡੇਲੀ ਤੁਹਾਨੂੰ ਦੱਸਦੇ ਹਾਂ ਕਿ ਕਿਹੜੀ ਫਿਲਮ ਦੇਖਣ ਦੇ ਲਈ ਕਿਹੜੀ ਸਬਸਕ੍ਰਿਪਸ਼ਨ ਤੁਸੀਂ ਲੈਣੀ ਹੈ।